ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਜੀਵਨ ਦਾ ਇੱਕ ਸੌ ਚਾਰ ਭਾਗ ਸੁਣਾਉਣ ਜਾ ਰਹੇ ਹਾਂ। ਸੋ ਪਿਆਰੀ ਸਾਧ ਸੰਗਤ ਜੀ, ਪਿਆਰ ਨਾਲ ਸੁਣਿਓ। ਧਾਰਨਾ। ਸਾਨੂੰ ਆਪਣੇ ਚਰਨਾਂ ਨਾਲ ਜੋੜ ਮਾਲਕਾ, ਸਾਨੂੰ ਆਪਣੇ ਆਪਣੇ ਚਰਨਾਂ ਨਾਲ ਜੋੜ ਮਾਲਕਾ, ਸਾਨੂੰ ਆਪਣੇ। ਬਾਂਹ ਫੜ ਕੇ ਤੂੰ ਛੱਡੀ ਨਾ ਮੇਰੀ ਮਾਲਕਾ, ਲੋਕੀ ਮੈਨੂੰ ਤੇਰਾ ਆਖਦੇ। ਬਾਂਹ ਫੜ ਕੇ ਤੂੰ ਛੱਡੀ ਨਾ ਮੇਰੀ ਮਾਲਕਾ, ਲੋਕੀ ਮੈਨੂੰ ਤੇਰਾ ਆਖਦੇ। ਜੀ ਲੋਕੀ ਮੈਨੂੰ ਤੇਰਾ ਆਖਦੇ। ਸੋ ਗੁਰਮੁਖੋ, ਇੱਥੋਂ ਅੰਦਾਜ਼ਾ ਲਾਓ ਕਿ ਇਹ ਤਾਂ ਦਰਗਾਹ ਦੀਆਂ ਮੋਹਰਾਂ ਲੱਗੀਆਂ ਹੋਈਆਂ ਸਨ, ਐਵੇਂ ਤਾਂ ਨਹੀਂ ਇਹਨਾਂ ਏਡੀ ਵੱਡੀ ਸੇਵਾ ਕੀਤੀ। ਬਾਬਾ ਈਸਰ ਸਿੰਘ ਜੀ ਦੇ ਚਰਨਾਂ ਵਿੱਚ ਰਹਿ ਕੇ ਬਾਬਾ ਕੁੰਦਨ ਸਿੰਘ ਜੀ ਨੇ ਬਾਬਾ ਜੀ ਦੇ ਹਰ ਹੁਕਮ ਦੀ ਪਾਲਣਾ ਕੀਤੀ, ਅਨੇਕਾਂ ਕਠਿਨਾਈਆਂ ਵੀ ਝੱਲੀਆਂ, ਪਰ ਬਾਬਾ ਈਸਰ ਸਿੰਘ ਜੀ ਦੇ ਚਰਨਾਂ ਨੂੰ ਨਹੀਂ ਛੱਡਿਆ। ਬਾਬਾ ਈਸਰ ਸਿੰਘ ਜੀ ਉੱਨੀ ਸੌ ਤਰੇਹਠ ਵਿੱਚ ਚੋਲਾ ਬਦਲ ਗਏ ਤੇ ਬਾਬਾ ਕੁੰਦਨ ਸਿੰਘ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਜੋ ਬਾਬਾ ਈਸਰ ਸਿੰਘ ਜੀ ਨੇ ਆਪਣੇ ਹੱਥੀਂ ਬਖਸ਼ੀ ਸੀ, ਉਸ ਨੂੰ ਅਖੀਰਲੇ ਸਵਾਸਾਂ ਤੱਕ ਨਿਭਾਉਂਦਿਆਂ ਹੋਇਆਂ ਦੋ ਹਜ਼ਾਰ ਦੋ ਵਿੱਚ ਇੱਕ ਫਰਵਰੀ ਨੂੰ ਸਰੀਰ ਤਿਆਗ ਦਿੱਤਾ ਤੇ ਸੇਵਾ ਦੀ ਇੱਕ ਮਿਸਾਲ ਕਾਇਮ ਕਰ ਦਿੱਤੀ। ਕੁਰਬਾਨ ਜਾਈਏ ਐਸੇ ਮਹਾਂਪੁਰਸ਼ਾਂ ਤੋਂ ਜਿਨ੍ਹਾਂ ਨੇ ਸਰੀਰ ਦੀ ਪਰਵਾਹ ਨਹੀਂ ਕੀਤੀ, ਇੱਕੋ ਮਨ ਵਿੱਚ ਧਾਰ ਲਈ ਕਿ ਅਸੀਂ ਸੇਵਾ ਕਰਨੀ ਹੈ। ਸੇਵਾ ਕਰਦੇ ਕਰਦੇ ਸੇਵਾ ਦਾ ਹੀ ਰੂਪ ਹੋ ਗਏ। ਇਸ ਲਈ ਸਾਡੀ ਸਦਾ ਹੀ ਐਸੇ ਮਹਾਂਪੁਰਸ਼ਾਂ ਦੇ ਚਰਨਾਂ ਤੇ ਨਮਸਕਾਰ ਹੈ। ਸਾਨੂੰ ਫੇਰ ਵੀ ਮਿਲੇ ਲੱਖ ਵਾਰੀ, ਐਸਾ ਸਮਾਂ ਫੇਰ ਵੀ ਮਿਲੇ। ਸਾਨੂੰ ਫੇਰ ਵੀ ਮਿਲੇ ਲੱਖ ਵਾਰੀ, ਐਸਾ ਸਮਾਂ ਫੇਰ ਵੀ ਮਿਲੇ। ਸੇਵਾ ਨੂੰ ਲੱਗਦਾ ਮੇਵਾ ਕਰਕੇ ਕੋਈ ਵੇਖ ਲੋ, ਸੇਵਾ ਨੂੰ ਲੱਗਦਾ ਮੇਵਾ ਕਰਕੇ ਕੋਈ ਵੇਖ ਲੋ, ਸੇਵਾ ਨੂੰ ਲੱਗਦਾ ਮੇਵਾ।
ਸਾਖੀ ਬਾਬਾ ਕੇਹਰ ਸਿੰਘ ਜੀ ਕੀਰਤਨੀਏ। ਬਾਬਾ ਜੀ ਨਾਨਕਸਰ ਕਲੇਰੀਂ ਬਿਰਾਜਮਾਨ ਸਨ। ਬੇਅੰਤ ਸੰਗਤਾਂ ਆ ਕੇ ਹਾਜ਼ਰੀ ਭਰਦੀਆਂ ਹਨ। ਸਰਦਾਰ ਜ਼ੋਰਾਵਰ ਸਿੰਘ ਜੀ ਭਦੌੜ ਵਾਲੇ ਬਾਬਾ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਏ। ਪੂਰਨਮਾਸ਼ੀ ਦਾ ਦਿਨ ਸੀ। ਬਾਬਾ ਜੀ ਨੇ ਸਭ ਦੀ ਹਾਜ਼ਰੀ ਲਵਾਈ ਤੇ ਜਦੋਂ ਸਰਦਾਰ ਜੀ ਦੀ ਵਾਰੀ ਆਈ ਤੇ ਇਸ ਦੇ ਨਾਲ ਇੱਕ ਚੌਵੀ ਪੱਚੀ ਸਾਲ ਦਾ ਲੜਕਾ ਸੀ। ਉਸ ਨੂੰ ਤੱਕ ਕੇ ਬਾਬਾ ਜੀ ਨੇ ਪੁੱਛਿਆ ਕਿ ਇਹ ਲੜਕਾ ਕੌਣ ਹੈ? ਤਾਂ ਬੇਨਤੀ ਕੀਤੀ, ਜੀ ਇਹ ਭਦੌੜ ਤੋਂ ਆਇਆ ਹੈ ਤੇ ਕੇਹਰ ਸਿੰਘ ਇਸ ਦਾ ਨਾਮ ਹੈ, ਬੱਚਿਆਂ ਨੂੰ ਤਬਲਾ ਸਿਖਾਉਂਦਾ ਹੈ। ਪੁੱਛਿਆ, ਸ਼ਾਦੀ ਹੋਈ ਹੈ? ਜੀ ਨਹੀਂ। ਸਰਦਾਰ ਜੀ ਨੇ ਦੱਸਿਆ, ਜੀ ਤਬਲਾ ਬੜਾ ਸੋਹਣਾ ਵਜਾਉਂਦਾ ਹੈ। ਤਾਂ ਬਾਬਾ ਜੀ ਨੇ ਆਖਿਆ, ਫਿਰ ਰਾਗੀਆਂ ਵਿੱਚ ਲੈ ਜਾ ਤੇ ਉਹਨਾਂ ਨੂੰ ਆਖ ਕੇ ਇਸ ਨੂੰ ਤਬਲੇ ਤੇ ਲਾਓ। ਸੱਤ ਬਚਨ। ਸਮਾਂ ਮਿਲਣ ਤੇ ਕੇਹਰ ਸਿੰਘ ਨੇ ਤਬਲਾ ਵਜਾਇਆ। ਬਾਬਾ ਜੀ ਬੜੇ ਪ੍ਰਸੰਨ ਹੋਏ। ਅਗਲੇ ਦਿਨ ਜਦੋਂ ਬਾਬਾ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਏ ਤਾਂ ਪੁੱਛਿਆ, ਕਾਕਾ ਤੇਰਾ ਹੁਣ ਕੀ ਪ੍ਰੋਗਰਾਮ ਹੈ? ਤਾਂ ਕੇਹਰ ਸਿੰਘ ਨੂੰ ਇਸ ਗੱਲ ਦੀ ਸਮਝ ਨਾ ਆਈ। ਤਾਂ ਕੋਲ ਬੈਠੇ ਸੰਤ ਸੁਜਾਨ ਸਿੰਘ ਜੀ ਨੇ ਆਖਿਆ, ਕੇਹਰ ਸਿਆਂ, ਬਾਬਾ ਜੀ ਤੈਨੂੰ ਆਪਣੇ ਕੋਲ ਰੱਖ ਲੈਣ ਤਾਂ ਰਹੇਗਾ? ਤਾਂ ਕੇਹਰ ਸਿੰਘ ਨੇ ਆਖਿਆ, ਜੀ ਮੈਂ ਹੁਣ ਤਾਂ ਸਿਰਫ ਦਰਸ਼ਨ ਕਰਨ ਹੀ ਆਇਆ ਹਾਂ, ਘਰ ਜਾ ਕੇ ਸੋਚਾਂਗਾ। ਛੁੱਟੀ ਲੈ ਕੇ ਆਪਣੇ ਘਰੇ ਚਲੇ ਗਏ। ਮਾਤਾ ਪਿਤਾ ਨੂੰ ਦੱਸਿਆ ਕਿ ਬਾਬਾ ਜੀ ਮੈਨੂੰ ਆਪਣੇ ਪਾਸ ਰੱਖਣਾ ਚਾਹੁੰਦੇ ਹਨ। ਤਾਂ ਉਹ ਬਹੁਤ ਖੁਸ਼ ਹੋਏ ਕਿ ਹੋਰ ਕੀ ਚਾਹੀਦਾ ਹੈ। ਕੇਹਰ ਸਿੰਘ ਜਿਸ ਨਾਲ ਵੀ ਗੱਲ ਕਰਦਾ, ਇਹੋ ਹੀ ਆਖਦਾ ਕਿ ਬੜੀ ਚੰਗੀ ਗੱਲ ਹੈ ਜੇ ਤੂੰ ਬਾਬਾ ਨੰਦ ਸਿੰਘ ਜੀ ਦੇ ਚਰਨਾਂ ਵਿੱਚ ਰਹਿ ਪਵੇਂ। ਕਾਫੀ ਸਮਾਂ ਲੰਘ ਗਿਆ, ਪਰ ਕੇਹਰ ਸਿੰਘ ਦਾ ਮਨ ਨਹੀਂ ਹੈ, ਕਿਉਂਕਿ ਇਹ ਬੜੀ ਹਲੂਣੀ ਸੱਲ ਚੱਟਣੀ ਹੈ ਜੋ ਮਹਾਂਪੁਰਖਾਂ ਦੀ ਸੇਵਾ ਕਰਨੀ ਹੁੰਦੀ ਹੈ। ਕੁਝ ਸਮੇਂ ਬਾਅਦ ਬਾਬਾ ਜੀ ਨੇ ਆਪ ਯਾਦ ਕੀਤਾ ਕਿ ਉਹ ਮੁੰਡਾ ਕਹਿ ਗਿਆ ਸੀ ਮੈਂ ਆਵਾਂਗਾ, ਆਇਆ ਨਹੀਂ। ਤਾਂ ਕਵੀ ਜੀ ਨੇ ਪਤਾ ਕਰਕੇ ਕੇਹਰ ਸਿੰਘ ਕਿਸੇ ਕਿੱਥੇ ਹੈ, ਸਰਦਾਰ ਨਿਹਾਲ ਸਿੰਘ ਨੂੰ ਲੈਣ ਭੇਜਿਆ। ਨਿਹਾਲ ਸਿੰਘ ਕੇਹਰ ਸਿੰਘ ਨੂੰ ਨਾਲ ਲੈ ਕੇ ਆਇਆ। ਬਾਬਾ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਅਗਲੇ ਦਿਨ ਪੂਰਨਮਾਸੀ ਸੀ। ਬਾਬਾ ਜੀ ਨੇ ਪ੍ਰਸ਼ੰਸਤਾ ਬਖਸ਼ੀ, ਤਬਲੇ ਦੀ ਸੇਵਾ ਤੇ ਲਾ ਲਿਆ। ਪੂਰਨਮਾਸੀ ਤੋਂ ਤੀਸਰੇ ਦਿਨ ਕੌਂਕੇ ਖੁਰਦ ਤੋਂ ਇੱਕ ਸੰਤ ਜਵਾਲਾ ਦਾਸ ਨੇ ਬੇਨਤੀ ਕੀਤੀ, ਜੀ ਦਾਸ ਦੇ ਗ੍ਰਹਿ ਸਹਿਜ ਪਾਠ ਦਾ ਭੋਗ ਹੈ, ਆਪ ਜੀ ਦਰਸ਼ਨ ਦਿਓ ਅਤੇ ਰਾਗੀ ਵੀ ਭੇਜੋ। ਬਾਬਾ ਜੀ ਨੇ ਆਖਿਆ, ਰਾਗੀ ਭੇਜਣ ਦੀ ਤਾਂ ਮਰਿਆਦਾ ਨਹੀਂ ਹੈ, ਪਰ ਚਲੋ ਇੱਕ ਗਾਲਬ ਪਿੰਡ ਦਾ ਉਜਾਗਰ ਸਿੰਘ ਹੈ, ਉਸ ਨੂੰ ਭੇਜ ਦਿੰਦੇ ਹਾਂ। ਪਰ ਉਜਾਗਰ ਸਿੰਘ ਨੇ ਆਖਿਆ ਕਿ ਜੀ ਮੇਰੇ ਕੋਲ ਤਬਲੇ ਵਾਲਾ ਨਹੀਂ ਹੈ। ਤਾਂ ਕਹਿਣ ਲੱਗੇ ਕਿ ਜੋੜੀ ਤੇ ਕੇਹਰ ਸਿੰਘ ਨੂੰ ਲੈ ਜਾ, ਇਹ ਕਿਹੜਾ ਅਜੇ ਬਹਿੰਗਮ ਬਣਿਆ ਹੈ। ਤਾਂ ਇਹ ਸੱਤ ਬਚਨ ਕਰਕੇ ਕੌਂਕੀ ਚਲੇ ਗਏ।
ਜਦੋਂ ਕੀਰਤਨ ਕੀਤਾ ਤੇ ਤਬਲਾ ਵੱਜਿਆ ਤਾਂ ਸੰਤ ਜਵਾਲਾ ਦਾਸ ਬੰਸਰੀ ਵਜਾਇਆ ਕਰਦਾ ਸੀ, ਪਰ ਅੱਜ ਐਡਾ ਸਰੂਰ ਆਇਆ ਕਿ ਉੱਠ ਕੇ ਨੱਚਣ ਲੱਗ ਗਿਆ। ਤੇ ਜਦੋਂ ਸਮਾਪਤੀ ਹੋਈ ਤਾਂ ਇਹ ਸੰਤ ਜਵਾਲਾ ਦਾਸ ਜੀ ਸੀ ਤਾਂ ਅੱਖਾਂ ਨੂੰ ਮਨਾਖਾ, ਪਰ ਜੋਤਿਸ਼ ਦਾ ਬੜਾ ਮਾਹਰ ਸੀ। ਬਾਬਾ ਕੇਹਰ ਸਿੰਘ ਜੀ ਨੇ ਐਵੇਂ ਬੈਠਿਆਂ ਆਖਿਆ, ਜੀ ਮੇਰਾ ਵੀ ਜੋਤਿਸ਼ ਲਾਓ, ਮੇਰਾ ਕੀ ਬਣੇਗਾ? ਜਦੋਂ ਜਵਾਲਾ ਦਾਸ ਨੇ ਭਵਿੱਖ ਦੇਖਿਆ ਤਾਂ ਉਸ ਤੋਂ ਬੋਲਿਆ ਨਾ ਗਿਆ ਤੇ ਰੋਣ ਲੱਗ ਗਿਆ। ਸਾਰੇ ਹੈਰਾਨ ਪਰੇਸ਼ਾਨ। ਆਖਰ ਜਦੋਂ ਉਸ ਨੇ ਆਪਣੇ ਆਪ ਨੂੰ ਥੰਮਿਆ ਤੇ ਭਰੇ ਹੋਏ ਕੰਠ ਨਾਲ ਦੱਸਿਆ ਤਾਂ ਕੇਹਰ ਸਿੰਘ, ਤੇਰਾ ਗੁਣ ਦੇਖ ਕੇ ਤਾਂ ਬਹੁਤ ਖੁਸ਼ੀ ਹੋਈ, ਪਰ ਤੇਰੀ ਉਮਰ ਦੇਖ ਕੇ ਬਹੁਤ ਦੁੱਖ ਹੋ ਰਿਹਾ ਹੈ, ਕਿਉਂਕਿ ਤੇਰੀ ਉਮਰ ਬਾਕੀ ਸਿਰਫ ਛੇ ਮਹੀਨੇ ਰਹਿੰਦੀ ਹੈ। ਇਹ ਆਖ ਕੇ ਫਿਰ ਰੋਣ ਲੱਗ ਗਿਆ। ਕੇਹਰ ਸਿੰਘ ਦੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਬਹੁਤ ਉਦਾਸ ਬਾਬਾ ਜੀ ਕੋਲ ਆ ਕੇ ਰੋਣ ਲੱਗ ਗਏ ਕਿ ਮਹਾਰਾਜ, ਮੇਰੀ ਤਾਂ ਉਮਰ ਕਾਫੀ ਬਾਕੀ ਛੇ ਮਹੀਨੇ ਹੀ ਹੈ। ਬਾਬਾ ਜੀ ਨੇ ਆਖਿਆ, ਕੇਹਰ ਸਿਆਂ, ਉਦਾਸ ਨਾ ਹੋ, ਇੱਥੇ ਮੌਤ ਨਹੀਂ ਆ ਸਕਦੀ ਤੇ ਜੇ ਇਹ ਇੱਥੇ ਸੇਵਾ ਕਰੇਗਾ ਤਾਂ ਜਾਂ ਤੈਨੂੰ ਇਹ ਵਰਦਾਨ ਦਿੰਦੇ ਹਾਂ ਕਿ ਮੌਤ ਤੇਰੇ ਆਪਣੇ ਹੱਥ ਵਿੱਚ ਰਹੇਗੀ, ਜਦੋਂ ਚਾਹੇਗਾ ਗੁਰੂ ਨਾਨਕ ਦੇ ਚਰਨਾਂ ਵਿੱਚ ਸਮਾ ਜਾਵੇਂਗਾ। ਸੋ ਫਿਰ ਐਸਾ ਮਨ ਲਾਇਆ ਕੀਰਤਨ ਵਿੱਚ, ਬਾਬਾ ਨੰਦ ਸਿੰਘ ਜੀ ਦੇ ਚਰਨਾਂ ਵਿੱਚ ਸੇਵਾ ਕੀਤੀ, ਬਾਬਾ ਈਸਰ ਸਿੰਘ ਜੀ ਦੇ ਚਰਨਾਂ ਵਿੱਚ, ਤੇ ਉਹਨਾਂ ਤੋਂ ਬਾਅਦ ਉੱਨੀ ਸੌ ਬਾਨਵੇਂ ਤੱਕ ਡਿਊਟੀ ਨਿਭਾਈ, ਜੋ ਆਪਣੀ ਮਿਸਾਲ ਆਪ ਬਣ ਗਈ। ਹਰ ਰੋਜ਼ ਸਵੇਰੇ ਢਾਈ ਘੰਟੇ ਕੀਰਤਨ, ਫਿਰ ਦਿਨੇ ਬੱਚਿਆਂ ਨੂੰ ਕੀਰਤਨ ਸਿਖਾਉਣਾ, ਸ਼ਾਮ ਨੂੰ ਫਿਰ ਡੇਢ ਘੰਟਾ ਕੀਰਤਨ, ਕੀਰਤਨ ਹੀ ਕੀਰਤਨ, ਤੇ ਅਖੀਰ ਕੀਰਤਨ ਵਿੱਚ ਸਮਾ ਗਏ। ਹਰ ਵੇਲੇ ਉਹਨਾਂ ਦੀ ਮੰਗ ਸੀ ਕਿ ਸਾਡਾ ਸਿਰ ਵਾਜੇ ਤੇ ਹੋਵੇ ਤੇ ਸਰੀਰ ਚਲਾ ਜਾਏ, ਪਰ ਇਹ ਸੇਵਾ ਨਾ ਜਾਏ। ਉਹ ਮੰਗ ਪੂਰੀ ਹੋ ਗਈ। ਸੱਤ ਜਨਵਰੀ ਉੱਨੀ ਸੌ ਬਾਨਵੇਂ ਅੰਮ੍ਰਿਤ ਵੇਲੇ ਠੀਕ ਕੀਰਤਨ ਕਰਨ ਸਮੇਂ ਵਾਇਲਨ ਸਰੂਰ ਸੂਰ ਕਰਕੇ ਰੱਖ ਦਿੱਤੀ। ਸੁਖਮਨੀ ਸਾਹਿਬ ਦਾ ਪਾਠ ਹੋ ਰਿਹਾ ਸੀ, ਨਾਲ ਸੁਖਮਨੀ ਸਾਹਿਬ ਦੀਆਂ ਪੰਕਤੀਆਂ ਬੋਲ ਰਹੇ ਸਨ ਤੇ ਇੰਜ ਸੱਚਖੰਡ ਵਿੱਚ ਦੀਵਾਨ ਹਾਲ ਵਿੱਚ ਬੈਠ ਕੇ ਆਪਣੀ ਸੋਚ ਕੀਰਤਨ ਵਿੱਚ ਲਾ ਕੇ ਅੰਤਮ ਸਵਾਸ ਦੇ ਦਿੱਤੇ। ਸਾਖੀ ਸੰਤ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਨਾਲ ਮਿਲਾਪ। ਬਾਬਾ ਜੀ ਦੇਹਰਾਦੂਨ ਤੋਂ ਵਾਪਸ ਆ ਰਹੇ ਸਨ। ਪਟਿਆਲੇ ਤੋਂ ਹੁੰਦੇ ਹੋਏ ਫੁਰਨਾ ਬਣਾਇਆ ਕਿ ਲਹਿਰੇ ਦਰਸ਼ਨ ਕਰ ਚੱਲੀਏ। ਨਹਿਰ ਵੱਲ ਕਾਰਾਂ ਮੋੜ ਲਈਆਂ, ਪਰ ਬਾਰਿਸ਼ ਹੋਣ ਦੇ ਕਾਰਨ ਪਟੜੀ ਗਿੱਲੀ ਜਿਸ ਕਾਰ ਕਾਰ ਦੇ ਪਹੀਏ ਖੁੱਭਣ ਲੱਗ ਪਏ। ਹਰੀ ਸਿੰਘ ਡਰਾਈਵਰ ਨੇ ਬੇਨਤੀ ਕੀਤੀ ਕਿ ਜੀ ਪਹੀਏ ਖੁੱਭਦੇ ਹਨ, ਰਾਤ ਦਾ ਸਮਾਂ ਹੈ, ਅੱਗੇ ਪਤਾ ਨਹੀਂ ਰਸਤਾ ਕਿਵੇਂ ਹੋਵੇ। ਬਾਬਾ ਜੀ ਨੇ ਪੁੱਛਿਆ, ਹਰਚੰਦ ਸਿਆਂ, ਆਹ ਗੈਸ ਕਿੱਥੇ ਜਗਦਾ ਹੈ? ਬੇਨਤੀ ਕੀਤੀ, ਜੀ ਇਹ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਹੈ, ਬਾਬਾ ਈਸਰ ਸਿੰਘ ਜੀ ਦਾ ਅਸਥਾਨ। ਬਾਬਾ ਜੀ ਨੇ ਆਖਿਆ, ਫਿਰ ਰਾਤ ਇੱਥੇ ਹੀ ਠਹਿਰ ਜਾਂਦੇ ਹਾਂ। ਤਾਂ ਸਭ ਨੇ ਸੱਤ ਬਚਨ ਆਖਿਆ। ਕਹਿਣ ਲੱਗੇ, ਜੇ ਸੰਤ ਕੋਲ ਸੰਤ ਰਾਤ ਕੱਟ ਲਵੇ ਤਾਂ ਕੀ ਮਿਹਣਾ ਹੈ? ਬੇਨਤੀ ਕੀਤੀ, ਜੀ ਸੰਤ ਸਾਰੇ ਰੱਬ ਦਾ ਹੀ ਰੂਪ ਹੁੰਦੇ ਹਨ। ਬਾਬਾ ਜੀ ਨੇ ਆਖਿਆ, ਹਾਂ ਬਈ, ਇਹ ਤਾਂ ਗੱਲ ਬਿਲਕੁਲ ਠੀਕ ਹੈ, ਚਲੋ ਨਾਲੇ ਰਾਤ ਕੱਟੀਏ, ਨਾਲੇ ਮਹਾਂਪੁਰਸ਼ਾਂ ਦੇ ਦਰਸ਼ਨ ਕਰੀਏ। ਜਦੋਂ ਬਾਬਾ ਜੀ ਗੱਡੀ ਦਰਵਾਜ਼ੇ ਮੂਹਰੇ ਆ ਗਈ, ਸੰਤਾਂ ਨੂੰ ਪਤਾ ਲੱਗਿਆ ਕਿ ਸੰਤ ਈਸਰ ਸਿੰਘ ਜੀ ਆਪ ਬਾਹਰ ਆ ਗਏ। ਬਾਬਾ ਜੀ ਵੀ ਕਾਰ 'ਚੋਂ ਉਤਰ ਗਏ। ਸੰਤਾਂ ਨੇ ਬਾਬਾ ਜੀ ਨੂੰ ਮੱਥਾ ਟੇਕਣਾ ਚਾਹਿਆ, ਪਰ ਬਾਬਾ ਜੀ ਨੇ ਉਹਨਾਂ ਦੇ ਦੋਨੋਂ ਹੱਥ ਆਪਣੇ ਹੱਥਾਂ ਵਿੱਚ ਲੈ ਲਏ। ਬੇਨਤੀ ਕੀਤੀ, ਜੀ ਕੁਟੀਆ ਵਿੱਚ ਚਰਨ ਪਾਓ। ਬਾਬਾ ਜੀ ਕਹਿਣ ਲੱਗੇ, ਇੱਥੇ ਬਾਹਰ ਹੀ ਠੀਕ ਹਾਂ। ਫਿਰ ਬੇਨਤੀ ਕੀਤੀ, ਜੀ ਅੰਦਰ ਆਓ, ਨਾਲੇ ਪ੍ਰਸ਼ਾਦ ਪਾਣੀ ਛਕੋ। ਬਾਬਾ ਜੀ ਨੇ ਆਖਿਆ, ਪ੍ਰਸ਼ਾਦਾ ਅਸੀਂ ਛਕਿਆ ਹੋਇਆ ਹੈ, ਪ੍ਰਸ਼ਾਦੇ ਦੀ ਖੇਚਲ ਨਾ ਕਰੋ। ਤਾਂ ਸੰਤਾਂ ਨੇ ਬਾਹਰ ਹੀ ਮੰਜਾ ਮੰਗਵਾ ਲਿਆ ਤੇ ਉੱਪਰ ਆਸਣ ਵਿਛਾ ਦਿੱਤਾ ਤੇ ਬੇਨਤੀ ਕੀਤੀ, ਜੀ ਬੈਠੋ। ਬਾਬਾ ਜੀ ਨੇ ਆਖਿਆ, ਤੁਸੀਂ ਬੈਠੋ। ਬਾਬਾ ਜੀ ਸੰਤਾਂ ਨੂੰ ਕਹਿਣ, ਸੰਤ ਜੀ ਬਾਬਾ ਜੀ ਨੂੰ ਬਿਠਾਉਣ। ਆਖਰ ਸੰਤਾਂ ਨੇ ਬਾਬਾ ਜੀ ਦੇ ਚਰਨ ਫੜ ਲਏ, ਕਿਉਂਕਿ ਇੱਕ ਤਾਂ ਨੌਜਵਾਨ ਸਨ ਤੇ ਦੂਜਾ ਫੌਜ ਦੀ ਨੌਕਰੀ ਕਾਰਨ ਰਿਸ਼ਟ ਪੁਸ਼ਟ ਸਰੀਰ ਸੀ। ਸੰਤਾਂ ਦੀ ਨਿਮਰਤਾ ਦੇਖ ਕੇ ਬਾਬਾ ਜੀ ਨੇ ਬਾਂਹ ਫੜ ਲਈ ਤੇ ਆਖਿਆ, ਸਾਡੇ ਨਾਲ ਬੈਠੋ। ਅਖੀਰ ਬਾਬਾ ਜੀ ਬੈਠ ਗਏ ਤੇ ਸੰਤ ਜੀ ਨੇ ਬਿਸਤਰਾ ਥੋੜ੍ਹਾ ਇਕੱਠਾ ਕੀਤਾ ਤੇ ਪੈਂਦ ਵਾਲੇ ਪਾਸੇ ਬੈਠ ਗਏ। ਪਰਸਪਰ ਬਚਨ ਬਿਲਾਸ ਹੋਏ, ਰਾਤ ਆਰਾਮ ਕੀਤਾ। ਅੰਮ੍ਰਿਤ ਵੇਲੇ ਕੀਰਤਨ ਹੋਇਆ। ਬਾਗੀ ਰਾਗੀ ਸਿੰਘ ਬਾਬਾ ਜੀ ਦੇ ਨਾਲ ਸਨ। ਜੋੜੀ ਵਾਜਿਆਂ ਦੀ ਜਦੋਂ ਗੁਜਾਰ ਗੂੰਜੀ, ਆਸੇ-ਪਾਸੇ ਦੀਆਂ ਸੰਗਤਾਂ ਨੂੰ ਪਤਾ ਲੱਗ ਗਿਆ ਕਿ ਬਾਬਾ ਨੰਦ ਸਿੰਘ ਜੀ ਆਏ ਹਨ, ਤਾਂ ਵਹੀਰਾਂ ਘੱਤ ਕੇ ਦਰਸ਼ਨਾਂ ਨੂੰ ਆ ਰਹੀਆਂ ਸਨ। ਦਿਨ ਚੜ੍ਹੇ ਕੀਰਤਨ ਦੀ ਸਮਾਪਤੀ ਤੋਂ ਬਾਅਦ ਸੰਤਾਂ ਨੇ ਬੇਨਤੀ ਕੀਤੀ, ਜੀ ਹਾਜ਼ਰੀ ਦਾ ਪ੍ਰਸ਼ਾਦਾ ਤਿਆਰ ਹੈ। ਬਾਬਾ ਜੀ ਬੇਨਤੀ ਮੰਨ ਕੇ ਲੰਗਰ ਵਿੱਚ ਆ ਗਏ। ਲੰਗਰ ਦਾ ਬੜਾ ਸੋਹਣਾ ਪ੍ਰਬੰਧ ਸੀ। ਹਰ ਤਰ੍ਹਾਂ ਕਰਕੇ ਸੰਤ ਈਸਰ ਸਿੰਘ ਜੀ ਨੇ ਬਾਬਾ ਜੀ ਦੀ ਸੇਵਾ ਕੀਤੀ। ਬਾਬਾ ਜੀ ਬੜੀ ਪ੍ਰਸ਼ੰਸਾ ਪੂਰਵਕ ਉੱਥੇ ਚਲੇ ਗਏ ਤੇ ਖੁਸ਼ੀਆਂ ਬਖਸ਼ੀਆਂ। ਜੀਵਨ ਦਾਤ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰੀ ਬਿਰਾਜਮਾਨ ਹਨ। ਸੰਗਤਾਂ ਦੂਰੋਂ ਨੇੜਿਓਂ ਆ ਕੇ ਲਾਹਾ ਲੈ ਰਹੀਆਂ ਹਨ।
ਕਰਮਾਂ ਤੋਂ ਬਿਨਾਂ ਦਰਸ਼ਨ ਨਹੀਂ। ਕਈ ਤਾਂ ਕਿੰਨੀ ਕਿੰਨੀ ਦੂਰੋਂ ਚੱਲ ਕੇ ਆ ਰਹੇ ਸਨ ਤੇ ਕਈ ਕੋਲ ਬੈਠੇ ਵੀ ਕਿਰਪਾ ਨਹੀਂ ਲੈ ਸਕਦੇ। ਪਰ ਬਈ ਇਹ ਦਰਸ਼ਨ ਤਾਂ ਉਹਨਾਂ ਨੂੰ ਹੁੰਦੇ ਹਨ ਜਿਨ੍ਹਾਂ ਦੇ ਭਾਗ ਸਵੱਲੇ ਹਨ। ਧਾਰਨਾ। ਦਰਸ਼ਨ ਉਹਨਾਂ ਰੂਹਾਂ ਨੇ ਕਰਨੇ, ਜਿਨ੍ਹਾਂ ਦੇ ਭਾਗ ਸਵੱਲੇ ਨੇ। ਜਿਨ੍ਹਾਂ ਦੇ ਤੀਰ ਸ਼ਬਦ ਦਾ ਵੱਜਿਆ, ਉਹ ਤਾਂ ਹੋ ਗਏ ਝੱਲੇ ਨੇ। ਆਖਰ ਸੱਚ ਨੇ ਸੱਚ ਹੀ ਰਹਿਣਾ, ਇੱਥੇ ਝੂਠ ਨੇ ਆਖਰ ਢਹਿਣਾ। ਉਹਨਾਂ ਨੇ ਸਭ ਕੁਝ ਇੱਥੋਂ ਲੈਣਾ, ਜਿਨ੍ਹਾਂ ਨੇ ਚਰਨ ਹੀ ਮੱਲੇ ਨੇ। ਪਰ ਜਦੋਂ ਕੋਈ ਪੂਰਬਲਾ ਪੁੰਨ ਜਾਗਿਆ, ਫਿਰ ਦੇਰ ਨਾ ਲੱਗੀ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਿਸਕ ਵੈਰਾਗੀ। ਪਿੰਡ ਬੱਸੀਆਂ ਦਾ ਸਰਦਾਰ ਈਸਰ ਸਿੰਘ ਗਾਗਰੀਆ ਬੁਰੇ ਕੰਮਾਂ ਵਿੱਚ ਪਿਆ ਹੋਇਆ ਸੀ। ਇਸ ਦਾ ਕੰਮ ਸੀ ਮੁਜਰੇ ਕਰਾਉਣਾ, ਨਿਚਾਰ ਲਿਆਉਣੇ ਤੇ ਡੂਮਾਂ ਦੀਆਂ ਰਾਸਾਂ ਪਾਉਣੀਆਂ। ਬੁਰੇ ਕਾਮ ਕਿਉ ਉਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਮਾਨੋ ਰੱਬ ਭੁੱਲਿਆ ਹੋਇਆ ਹੈ। ਬੰਦੇ ਨੂੰ ਰੱਬ ਸੁੱਖਾਂ ਵਿੱਚ ਯਾਦ ਨਹੀਂ ਆਉਂਦਾ, ਰੱਬ ਯਾਦ ਆਉਂਦਾ ਹੈ ਜਦੋਂ ਕਿਸੇ ਨੂੰ ਕੈਂਸਰ ਹੋ ਜਾਏ ਜਾਂ ਕੋਈ ਹੋਰ ਲਾ ਇਲਾਜ ਬਿਮਾਰੀ ਲੱਗ ਜਾਏ, ਫਿਰ ਰੱਬ ਯਾਦ ਆਉਂਦਾ ਹੈ, ਜਾਂ ਫਿਰ ਨਿਰੰਕਾਰ ਦੀ ਮਿਹਰ ਹੋ ਜਾਏ। ਇੱਕ ਭਾਈ ਸਾਧੂ ਸਿੰਘ ਬੱਸੀਆਂ ਦਾ ਉਸ ਨਾਲ ਮੇਲ ਹੋਇਆ। ਉਹਨੇ ਆਖਿਆ, ਓਏ ਈਸਰਾ, ਭੈੜੇ ਕੰਮਾਂ ਵਿੱਚ ਕੀ ਪਿਆ ਹੈ, ਅੰਤ ਨੂੰ ਤਾਂ ਖਾਤਮਾ ਹੈ। ਕੀ ਮੂੰਹ ਲੈ ਕੇ ਰੱਬ ਕੋਲ ਜਾਵੇਂਗਾ? ਆਪਣੇ ਕੀਮਤੀ ਸਵਾਸ ਐਵੇਂ ਮਿੱਟੀ ਵਿੱਚ ਨਾ ਰੋਲੀਂ ਜਾ ਰਿਹਾ ਹੈ। ਧਾਰਨਾ। ਲੱਖਾਂ ਦੇ ਲਾਲਾਂ ਨੂੰ ਮਿੱਟੀ ਵਿੱਚ ਨਾ ਰੋਲੀ ਜਾਂਦੇ, ਲੱਖਾਂ ਦੇ ਲਾਲਾਂ ਨੂੰ ਮਿੱਟੀ ਵਿੱਚ ਰੋਲੀ ਜਾਂਦੇ। ਸਾਧੂ ਸਿੰਘ ਨੇ ਸਮਝਾਇਆ ਤੇ ਆਖਿਆ, ਮੈਂ ਤੈਨੂੰ ਇੱਕ ਰਾਇ ਦਿੰਦਾ ਹਾਂ, ਕਿਉਂਕਿ ਅਸੀਂ ਇੱਕ ਸੰਤ ਦੇ ਦਰਸ਼ਨ ਕੀਤੇ ਹਨ। ਉਹ ਸਾਡੇ ਰਾਜਸੀ ਕੰਮ ਦੇ ਤਾਂ ਨਹੀਂ, ਪਰ ਆਤਮਿਕ ਅਵਸਥਾ ਵਿੱਚ ਪੂਰਨ ਤੌਰ 'ਤੇ ਲੀਨ ਹਨ। ਉਹ ਹਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ। ਸਾਧੂ ਸਿੰਘ ਦੀਆਂ ਗੱਲਾਂ ਸੁਣ ਕੇ ਤੇ ਬਹੁਤ ਅਸਰ ਹੋਇਆ, ਮਾਨੋ ਕਿਸੇ ਦੇ ਦਿਲ ਵਿੱਚ ਖਿੱਚ ਪਾਈ ਹੋਵੇ। ਇਸ ਨੂੰ ਪਛਤਾਵੇ ਦੀ ਅੱਗ ਦੇ ਲਾਂਬੂ ਲਾ ਦਿੱਤਾ। ਸਾਧੂ ਸਿੰਘ ਤਾਂ ਚਲਾ ਗਿਆ, ਪਰ ਇਸ ਦੇ ਮਨ ਵਿੱਚ ਮਿਲਾਪ ਦੀ ਤੀਬਰ ਇੱਛਾ ਹੋ ਗਈ। ਇਸ ਦੀ ਘਰਵਾਲੀ ਦਾ ਨਾਂ ਸੀ ਜੀਵੀ। ਉਹ ਬੜੇ ਜਜ਼ਬੇ ਵਾਲੀ ਔਰਤ ਸੀ। ਇਤਨੀ ਤਕੜੀ ਸੀ ਕਿ ਕਿੱਕਰ ਦੀ ਵੀ ਵੱਡੀ ਪੌੜੀ ਕੋਠੇ ਨਾਲ ਲੱਗੀ ਹੋਈ ਚੱਕ ਲੈਂਦੀ ਸੀ।
ਇੱਕ ਸੇਰ ਪੱਕਾ ਘਿਓ ਉਹ ਬੁਰਕੀਆਂ ਨਾਲ ਖਾ ਜਾਂਦੀ ਸੀ। ਉਹ ਪੱਕੀ ਅਕਾਲੀ ਸੀ। ਉਸ ਨੂੰ ਇਹ ਲਗਨ ਮਸਤੂਆਣੇ ਵਾਲੇ ਸੰਤਾਂ ਤੋਂ ਲੱਗੀ ਸੀ। ਉਹ ਇਸ ਦਾ ਨਾਮ ਲੈ ਕੇ ਵੀ ਹੀ ਬੁਲਾਉਂਦੀ ਸੀ। ਜਦੋਂ ਇਹ ਬੜਾ ਉਦਾਸ ਬੈਠਾ ਸੀ ਤਾਂ ਘਰ ਵਾਲੀ ਨੇ ਪੁੱਛਿਆ, "ਈਸਰਾ, ਤੈਨੂੰ ਕੀ ਹੋ ਗਿਆ ਹੈ? ਤੈਂ ਅੱਜ ਰੋਟੀ ਵੀ ਥੋੜ੍ਹੀ ਖਾਧੀ ਹੈ। ਕੀ ਕਿਸੇ ਨਾਚਾਰ ਨੇ ਕੋਈ ਤਾਅਨਾ ਮਾਰਿਆ ਹੈ ਜਾਂ ਕਿਸੇ ਨਾਲ ਲੜਾਈ ਹੋ ਗਈ ਹੈ? ਚੁੱਪ-ਚਾਪ ਕਿਉਂ ਹੈਂ?" ਉਸ ਦੇ ਜ਼ਿੱਦ ਕਰਨ 'ਤੇ ਈਸਰ ਸਿੰਘ ਨੇ ਕਿਹਾ ਕਿ ਸਾਧੂ ਸਿੰਘ ਨੇ ਮੈਨੂੰ ਕਲੇਰਾਂ ਵਾਲੇ ਸੰਤਾਂ ਦੀ ਬਾਬਤ ਦੱਸਿਆ ਹੈ। ਮੇਰਾ ਦਿਲ ਉਹਨਾਂ ਨੂੰ ਮਿਲਣ ਲਈ ਕਰਦਾ ਹੈ। ਘਰ ਵਾਲੀ ਕਹਿਣ ਲੱਗੀ, "ਲੈ ਉਹ ਵੀ ਕੋਈ ਗੱਲ ਹੈ, ਸੰਤ ਹੈ ਲੈ ਉਹ ਵੀ ਕੋਈ ਸੰਤ ਹੈ, ਸਾਡੇ 'ਤੇ ਭੀੜ ਪਈ ਹੋਵੇ ਤੇ ਉਹ ਭੋਰਿਆਂ ਵਿੱਚ ਬੈਠ ਕੇ ਸਮਾਧੀਆਂ ਲਾਵੇ। ਜੇ ਜਾਣਾ ਹੈ ਤਾਂ ਮਸਤੂਆਣੇ ਜਾ, ਰੰਗੀਜ ਜਾਵੇਂਗਾ।" ਉਹਨੇ ਆਖਿਆ ਕਿ ਮੈਨੂੰ ਤਾਂ ਕਲੇਰਾਂ ਜਾਣ ਦੀ ਖਿੱਚ ਨੇ ਮਜਬੂਰ ਕੀਤਾ ਹੋਇਆ ਹੈ ਤੇ ਉੱਧਰ ਨਾਚ ਦੀ ਸਾਈ ਵੀ ਅੱਜ ਦੀ ਹੈ ਸਾਈ ਵੀ ਅੱਜ ਦੀ ਹੈ। ਘਰ ਵਾਲੀ ਨੇ ਆਖਿਆ, "ਛੱਡ ਨਾਚਾਂ ਨੂੰ, ਮਿਲ ਸਾਧੂ ਨੂੰ, ਸ਼ਾਇਦ ਰੇਖ ਵਿੱਚ ਮੇਖ ਮਾਰ ਹੀ ਦੇਣ। ਹੋ ਸਕਦਾ ਹੈ ਬਾਬਾ ਨੰਦ ਸਿੰਘ ਜੀ ਪੂਰਨ ਹੋਣ ਤੇ ਤੇਰਾ ਘਰ ਪੂਰਾ ਕਰ ਦੇਣ। ਮੈਂ ਤਾਂ ਇੱਕ ਦਾ ਪੱਲਾ ਫੜਿਆ ਹੈ, ਨਹੀਂ ਤਾਂ ਮੈਂ ਵੀ ਤੇਰੇ ਨਾਲ ਹੀ ਚੱਲਦੀ।" ਰਾਤ ਦੇ ਦਸ ਵਜੇ ਸਨ। ਦੁਪੱਟਾ ਲੱਕ ਨਾਲ ਬੰਨ੍ਹ ਲਿਆ, ਸੈਮ ਵਾਲੀ ਲਾਠੀ ਹੱਥ ਵਿੱਚ ਫੜ ਲਈ, ਮੁੜਾਸਾ ਸਿਰ 'ਤੇ ਤੇ ਤੁਰ ਪਿਆ ਕਲੇਰਾਂ ਨੂੰ। ਮਨ ਵਿੱਚ ਕਈ ਵਿਚਾਰ ਆਏ, ਪਰ ਤੁਰੀ ਗਿਆ, ਤੁਰੀ ਗਿਆ, ਵਾਹਿਗੁਰੂ ਵਾਹਿਗੁਰੂ ਕਰਦਾ ਤਿੰਨ ਕੁ ਵਜੇ ਦੇ ਨੇੜੇ ਕਲੇਰੀਂ ਪੁੱਜਾ। ਚਰਨ ਧੋਤੇ, ਪਾਣੀ ਪੀਤਾ, ਥੋੜ੍ਹਾ ਜਿਹਾ ਆਰਾਮ ਕੀਤਾ ਤੇ ਕੀਰਤਨ ਵਿੱਚ ਚਲਾ ਗਿਆ। ਕੱਖਾਂ ਕਾਨਿਆਂ ਦੀਆਂ ਝੌਂਪੜੀਆਂ ਸਨ। ਪੰਜ ਛੇ ਆਦਮੀ ਬੈਠੇ ਸਨ। ਇੱਕ ਪਾਸੇ ਨੀਵੇਂ ਟੋਏ ਵਿੱਚ ਸੰਤ ਮਹਾਰਾਜ ਸਮਾਧੀ ਲਾਈ ਬੈਠੇ ਸਨ। ਇੱਕ ਸੰਗੀ ਨੂੰ ਇਸ ਨੇ ਪੁੱਛਿਆ, "ਭਾਈ ਸਾਧ ਕਿਹੜਾ ਹੈ? ਮੈਂ ਉਸ ਦੇ ਦਰਸ਼ਨ ਕਰਨੇ ਹਨ।" ਸੰਗੀ ਨੇ ਆਖਿਆ, "ਮੂਰਖਾ, ਤੈਨੂੰ ਤੇ ਬੋਲਣਾ ਵੀ ਨਹੀਂ ਆਉਂਦਾ।" ਬਾਬਾ ਜੀ ਨੇ ਸ਼ਾਇਦ ਆਵਾਜ਼ ਸੁਣ ਲਈ ਸੀ, ਕਹਿਣ ਲੱਗੇ, "ਰਤਨ ਸਿਆਂ, ਨਾ ਕੋਈ ਗੱਲ ਨਹੀਂ, ਜੇ ਕੁਝ ਬੋਲਿਆ ਹੈ ਤਾਂ ਇਸ ਨੂੰ ਪ੍ਰਸ਼ਾਦ ਛਕਾਓ, ਇਸ ਤੋਂ ਬਹੁਤ ਸੇਵਾ ਲੈਣੀ ਹੈ।" ਭਾਈ ਰਤਨ ਸਿੰਘ ਇਸ ਨੂੰ ਲੰਗਰ ਵਿੱਚ ਲੈ ਗਿਆ। ਇਸ ਦੀ ਝੋਲੀ ਵਿੱਚ ਦੋ ਸੇਰ ਪੱਕਾ ਕੜਾਹ ਪ੍ਰਸ਼ਾਦ ਪਾ ਦਿੱਤਾ। ਇਸ ਨੇ ਰੱਜ ਕੇ ਖਾਧਾ। ਇਸ ਕੜਾਹ ਪ੍ਰਸ਼ਾਦ ਵਿੱਚ ਅਨੇਕਾਂ ਹੀ ਸਵਾਦ ਸਨ। ਇਸ ਦੇ ਸਰੀਰ ਵਿੱਚ ਅਜੀਬ ਕਿਸਮ ਦੀਆਂ ਤਰੰਗਾਂ ਸ਼ੁਰੂ ਹੋ ਗਈਆਂ। ਇਲਾਹੀ ਕੀਰਤਨ ਸੁਣਨ ਲੱਗ ਪਿਆ। ਪ੍ਰਸ਼ਾਦ ਛਕ ਕੇ ਵਾਪਸ ਕੀਰਤਨ ਵਿੱਚ ਪੁੱਜਾ ਤਾਂ ਬਾਬਾ ਜੀ ਨੇ ਪੁੱਛਿਆ, "ਈਸਰ!
ਜੀਵੀ ਨੂੰ ਕਿਉਂ ਨਾਲ ਨਹੀਂ ਲਿਆਇਆ? ਸਾਧੂ ਸਿੰਘ ਨੂੰ ਕਿਉਂ ਛੱਡ ਆਇਆ ਹੈ? ਬੇਨਤੀ ਕੀਤੀ, ਜੀ ਮੈਨੂੰ ਤਾਂ ਜਾਪਦਾ ਹੈ ਸਾਧੂ ਸਿੰਘ ਤੇ ਜੀਵੀ ਮੇਰੇ ਨਾਲ ਹੀ ਬੈਠੇ ਹਨ। ਉਹਨਾਂ ਨੂੰ ਬੱਸੀਆਂ ਮਿਲਿਆ ਸੀ, ਉਹਨਾਂ ਦਾ ਪ੍ਰੇਰਿਆ ਹੀ ਇੱਥੇ ਆਇਆ ਹਾਂ। ਬਾਬਾ ਜੀ ਨੇ ਪੁੱਛਿਆ, ਈਸਰ ਕੀ ਵਿਹਾਰ ਕਰਦਾ ਹੈ? ਬੇਨਤੀ ਕੀਤੀ, ਜੀ ਕੀ ਫਲਾਨੇ ਹਨ, ਤੂੰ ਜਾਣੀ ਜਾਣ ਹੈ। ਕਹਿਣ ਲੱਗੇ, ਮੈਂ ਕੋਈ ਔਲੀਆ ਹਾਂ? ਬੇਨਤੀ ਕੀਤੀ, ਬਾਬਿਆ ਤੈਥੋਂ ਕੀ ਛੁਪਿਆ ਹੈ? ਹੁਣ ਤਾਂ ਤੈਨੂੰ ਸਭ ਕੁਝ ਪਤਾ ਲੱਗ ਗਿਆ ਹੈ ਕਿ ਤੂੰ ਕੌਣ ਹੈ, ਤੂੰ ਗੁਰੂ, ਬਸ ਅੱਗੇ ਜ਼ੁਬਾਨ ਨਾ ਖੋਲ੍ਹੀਂ। ਬਾਬਾ ਜੀ ਨੇ ਉਸ ਨੂੰ ਸੇਵਾ ਵਿੱਚ ਲਾਇਆ। ਸੇਵਾ ਕਰਦਿਆਂ ਉਸ ਨੇ ਬੜੇ ਕੌਤਕ ਤੱਕੇ, ਸ਼ਹੀਦਾਂ ਫੌਜਾਂ ਦੇ ਦਰਸ਼ਨ ਵੀ ਕੀਤੇ, ਸ਼ਹੀਦੀ ਫੌਜਾਂ ਦੇ ਰੌਲੇ ਗੌਲੇ ਵੀ ਤੱਕੇ, ਅਮਨ ਵੀ ਤੱਕਿਆ। ਬਾਬਾ ਜੀ ਨੇ ਮੂਲ ਮੰਤਰ ਜਪਣ ਦਾ ਉਪਦੇਸ਼ ਦਿੱਤਾ। ਬਸ ਫੇਰ ਕੀ ਸੀ, ਹੁਣ ਤਾਂ ਇਸ ਦਾ ਜੀਵਨ ਹੀ ਬਦਲ ਗਿਆ। ਹੁਣ ਤਾਂ ਹਰ ਵੇਲੇ ਇਉਂ ਪੜ੍ਹਦਾ ਹੈ ਧਾਰਨਾ। ਮੇਰਾ ਜੀਵਨ ਬਦਲ ਗਿਆ, ਮੇਰੇ 'ਤੇ ਕਿਰਪਾ ਬਾਬਿਆਂ ਦੀ ਹੋਈ। ਮੇਰਾ ਜੀਵਨ ਬਦਲ ਗਿਆ, ਮੇਰੇ 'ਤੇ ਕਿਰਪਾ ਬਾਬਿਆਂ ਦੀ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਇਸ ਦੀ ਲੜਕੀ ਦੀ ਸ਼ਾਦੀ ਸੀ, ਪਰ ਇਸ ਦੇ ਕੋਲ ਕੁਝ ਨਾ। ਬਾਬਾ ਜੀ ਕੋਲ ਬੇਨਤੀ ਕੀਤੀ ਤੇ ਫਰਮਾਉਣ ਲੱਗੇ, ਈਸਰ ਸਿੰਘ, ਵਾਹਿਗੁਰੂ ਆਪਣੇ ਸੇਵਕਾਂ ਦੇ ਕਾਰਜ ਆਪ ਹੀ ਕਰਦਾ ਹੈ, ਪਰ ਇਸ ਨੂੰ ਸਮਝ ਨਾ ਆਵੇ ਕਿ ਕੀ ਬਣੇਗਾ। ਜਿਸ ਕੋਲ ਆਖੇ ਤਾਂ ਸਾਰੇ ਨਾਂਹ ਨੁੱਕਰ ਕਰ ਕਹਿਣ ਤੇ ਬਾਬਿਆਂ ਕੋਲ ਬੇਨਤੀ ਕਰ। ਐਸਾ ਢੋਅ ਬਣਾਇਆ ਕਿ ਇਸ ਦਾ ਪੁਰਾਣਾ ਮਿੱਤਰ ਵਿਆਹ ਤੋਂ ਚਾਰ ਦਿਨ ਪਹਿਲਾਂ ਆ ਗਿਆ। ਉਹ ਚੰਗਾ ਅਮੀਰ ਸੀ। ਇਹ ਉਸ ਨੂੰ ਬਾਬਾ ਜੀ ਪਾਸ ਲੈ ਗਿਆ, ਦਰਸ਼ਨ ਕਰਵਾਏ, ਪਰ ਹੋਰ ਕੁਝ ਨਹੀਂ ਆਖਿਆ। ਜਦ ਘਰ ਆਏ ਤਾਂ ਉਹ ਕਹਿਣ ਲੱਗਾ, ਈਸਰ ਸਿਆਂ, ਤੂੰ ਤਾਂ ਗਰੀਬ ਹੈ ਤੇ ਸੇਵਕ ਹੈ ਬਾਬਿਆਂ ਦਾ, ਤੇ ਬਾਬਿਆਂ ਨੇ ਤਾਂ ਮੇਰਾ ਕਪਾਟ ਖੋਲ੍ਹ ਦਿੱਤਾ ਹੈ। ਇਹ ਤੇਰੀ ਲੜਕੀ ਕੀ ਤੇ ਮੇਰੀ ਕੀ, ਆਪਾਂ ਕੁੜੀ ਦਾ ਵਿਆਹ ਚੰਗਾ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।